ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਣਾ ਲਿਆ। ਲਓ ਵੀ ਮਿੱਤਰੋ, ਇਸ ਟਾਈਮ ਨਾ ਆਪਾਂ ਕਟਾਰ ਸਿੰਘ ਵਾਲੇ ਖੜੇ ਆ ਤੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ, ਬਿਲਕੁਲ ਵੱਡੇ ਰੋਡ ਦੇ ਪਿੰਡ ਆ। ਤੇ ਆਪਣਾ ਬਾਈ ਚਮਕੌਰ ਦੀ ਮਤਲਬ ਹਨਾ ਵਰਕਸ਼ਾਪ ਤੇ ਪਹੁੰਚਿਆ, ਮੋਟਰਸਾਈਕਲ ਦਾ ਕੰਮ ਕਰਦਾ ਬਾਈ। ਤੇ ਆਹ ਦੇਖੋ, ਆਹ ਨੰਬਰ ਆ ਬਾਈ ਦਾ। ਤੇ ਮੈਂ ਕਹਿੰਦਾ ਚਮਕੌਰ ਮਿਸਤਰੀ ਇਹੋ ਜਿਹਾ ਬਾਈ, ਇਹਦਾ ਮੋਟਰਸਾਈਕਲ ਨੂੰ ਨਾ ਮੈਂ ਕਹਿੰਦਾ ਯਾਰ ਨਵਾਂ ਵੀ ਨਹੀਂ ਰੀਸ ਕਰਦਾ, ਇੰਨੀ ਘੈਂਟ ਕੁਆਲਿਟੀ, ਮਤਲਬ ਹਨਾ ਕੁਆਲਿਟੀ ਦਿੰਦਾ ਮੋਟਰਸਾਈਕਲ ਨੂੰ, ਇੰਨੀ ਘੈਂਟ ਗੱਲਬਾਤ ਆ। ਇੱਕ ਵਾਰ ਬਿਲਕੁਲ ਜਮਾ ਓਰੀਜਨਲ ਕੰਮ ਨਹੀਂ, ਬਿਲਕੁਲ ਕਟਾਰ ਸਿੰਘ ਵਾਲੇ ਜਮਾ ਵੱਡੇ ਰੋਡ ਦੇ ਉੱਤੇ ਪਿੰਡ ਆ ਬਾਈ ਦਾ ਤੇ ਪੂਰਾ ਘੈਂਟ ਕੰਮ ਆ। ਤੇ ਅੱਜ ਆਪਾਂ ਆਪਦਾ ਮੋਟਰਸਾਈਕਲ ਲੈ ਕੇ ਆਏ ਸੀਗੇ, ਆ ਤੁਸੀਂ ਦੇਖ ਸਕਦੇ ਹੋ। ਤੇ ਮੋਟਰਸਾਈਕਲ ਦਾ ਆਪਾਂ ਕੰਮ ਕਰਾਇਆ, ਪੂਰਾ ਘੈਂਟ ਕੰਮ ਆ ਬਾਈ ਦਾ, ਠੀਕ ਆ। ਤੇ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਤੇ ਪੂਰਾ ਘੈਂਟ ਆ ਬਾਈ, ਆ ਤੁਸੀਂ ਦੇਖ ਸਕਦੇ ਹੋ। ਤੇ ਆ ਦੇਖੋ, ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਆ, ਪੂਰਾ ਘੈਂਟ ਕੰਮ ਆ ਬਾਈ ਦਾ। ਤੇ ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਹੋਇਆ ਵੀ ਸਾਈਡ ਤੇ। ਆਹ ਦੇਖੋ। ਹੋਰ ਮਿਸਤਰੀ ਕੀ ਹਾਲ ਆ?
ਵਧੀਆ ਜੀ।
ਹੋਰ ਘੈਂਟ ਆ ਕੰਮ ਜਾਵਾਂ?
ਹਾਂ ਹਾਂ, ਠੀਕ ਹੈ, ਤੁਸੀਂ ਸੁਣਾਓ?
ਤੇ ਲਓ ਵੀ ਕਹਿੰਦੇ ਮੁੰਡੇ ਕੋਲੇ ਦੂਰੋਂ ਦੂਰੋਂ ਆਉਂਦੇ ਆ। ਕਿੱਥੋਂ ਕਿੱਥੋਂ ਤੱਕ ਦੇ ਆਉਂਦੇ ਆ ਬਾਈ ਆਪਣੇ ਕੋਲੇ ਮੋਟਰਸਾਈਕਲ ਵਾਲੇ?
ਸਾਰੇ ਤਰ੍ਹਾਂ ਦੇ ਹੁੰਦੇ ਆਪਣੇ ਤਾਂ।
ਹੈਂ?
ਬੰਗੀ ਹੋ ਗਿਆ, ਤੁੰਗ ਵਾਲੀ, ਗਹਿਰੀ।
ਅੱਛਾ, ਐਡੀ ਐਡੀ ਦੂਰੋਂ ਆਉਂਦੇ ਆ।
ਜੱਸੀ, ਹਾਂ।
ਠੀਕ ਆ। ਆਹ ਦੇਖੋ ਬਾਕੀ।